ਅਜੇ ਤੇ ਪ੍ਰੀਮੀਅਰ ਸਮਝੋ ਪ੍ਰੀਲਿਮਿਨਰੀ ਡਿਸਕਸ਼ਨਸ ਹੋਈਆਂ ਨੇ ਸਾਰੇ ਲੀਡਰਸ ਨਾਲ, ਸਾਰੇ ਸਾਥੀਆਂ ਨਾਲ। ਅਜੇ ਚੰਦ ਦਿਨ ਹੋਰ ਲੱਗਣਗੇ।
ਕੀ ਏਕਾ ਨਹੀਂ ਬਣ ਸਕਿਆ ਨਾਮ ਤੇ?
ਨਹੀਂ, ਏਕਾ ਤਾਂ ਬਿਲਕੁਲ ਨਹੀਂ। ਨਹੀਂ, ਨਹੀਂ, ਤੁਸੀਂ ਇਹੋ ਜਿਹੇ ਸਵਾਲ ਨਾ ਕਰੋ। ਏਕਾ 100% ਕਾਂਗਰਸ 'ਚ ਹੈ। ਜਦੋਂ ਰਿਜ਼ਲਟ ਆਏਗਾ, ਤੁਹਾਨੂੰ ਆਪੇ ਨਜ਼ਰ ਆ ਜਾਏਗਾ। ਤੋ 100% ਏਕਾ, ਬਟ ਸਾਰਿਆਂ ਦੀ ਸਹਿਮਤੀ ਲੈਣੀ ਪੈਣੀ।
ਪਰ ਆਮ ਆਦਮੀ ਪਾਰਟੀ ਦਾਅਵੇ ਕਰ ਰਹੀ ਕਿ ਅਸੀਂ ਮੇਅਰ ਬਣਾ ਕੇ ਦਿਖਾਵਾਂਗੇ।
ਚਲੋ, ਆਮ ਆਦਮੀ ਨੂੰ ਛੱਡੋ ਜੀ। ਆਮ ਆਦਮੀ ਪਾਰਟੀ ਕੋਲ ਤੰਤਰ ਉਹਨਾਂ ਕੋਲ ਹੈ, ਯੰਤਰ ਵੀ ਉਹਨਾਂ ਕੋਲ ਹੈ। ਇਹ ਕੋਈ ਇਲੈਕਸ਼ਨ ਜਿੱਤ ਕੇ ਇਹਨਾਂ ਨੇ ਮੇਅਰ ਬਣਾਇਆ ਜੀ? ਪੁਲਿਸ ਪਿੱਛੇ ਡਾਹੀ ਹੈ, ਡੰਡਾ ਪਿੱਛੇ ਡਾਹਿਆ ਹੈ, ਪੈਸੇ ਪਿੱਛੇ ਚੁੱਕੀ ਫਿਰਦੇ ਨੇ। ਜਿਹੜੀ ਪਾਰਟੀ ਇਮਾਨਦਾਰੀ ਦੀਆਂ ਗੱਲਾਂ ਕਰਦੀ ਹੈ ਸੀ, ਉਹ ਟੈਚੀ ਭਰ ਨੋਟਾਂ ਤੇ ਚੁੱਕੀ ਫਿਰਦੇ ਨੇ। ਪੁਲਿਸ ਦੇ ਜਿਹੜੇ ਹੈੱਡ ਇਹਨਾਂ ਦੇ ਟੌਪ ਇੱਥੋਂ ਦੇ ਅਫਸਰ ਨੇ, ਉਹ ਲੋਕਾਂ ਨੂੰ ਡਰਾ ਰਹੇ ਤੇ ਧਮਕਾ ਰਹੇ ਨੇ।
ਨਹੀਂ, ਤੁਹਾਨੂੰ ਦੱਸਿਆ ਗਿਆ?
ਮੈਂ ਤੁਹਾਨੂੰ ਸਾਰਾ ਕੁਝ ਦੱਸਿਆ ਸਾਨੂੰ, ਬਟ ਮੈਂ ਇੱਥੇ ਤੁਹਾਨੂੰ ਔਨ ਟੈਲੀਵਿਜ਼ਨ ਕਹਿਣ ਨੂੰ ਤਿਆਰ ਆ ਕਿ ਜਿੱਦਣ ਇਲੈਕਸ਼ਨਾਂ ਹੋਈਆਂ, ਇਹਨਾਂ ਦਾ ਤੰਤਰ, ਇਹਨਾਂ ਦਾ ਯੰਤਰ, ਇਹਨਾਂ ਦੇ ਪੈਸੇ ਸਾਰੇ ਫੇਲ ਹੋ ਜਾਣੇ। ਅਸੀਂ ਮੇਅਰ ਆਪਣਾ ਬਣਾ ਕੇ ਵਿਖਾਵਾਂਗੇ, ਕੰਪਲੀਟ ਏਕਤਾ, ਬਟ ਸਾਰੇ ਲੀਡਰਸ ਨੂੰ, ਸਾਰੇ ਜਿਹੜੇ ਇਲੈਕਟਿਡ ਰਿਪਰੈਜ਼ੈਂਟੇਟਿਵਸ ਨੇ ਇੱਥੇ, ਕਾਉਂਸਲਰਸ ਨੇ, ਸਾਰਿਆਂ ਨਾਲ ਗੱਲ ਕਰਨੀ ਪੈਣੀ।
ਜੀ ਬਿਲਕੁਲ।
ਸਾਰਿਆਂ ਨਾਲ ਯੂਨੈਨਿਮਿਟੀ ਬਣਾਉਣੀ ਪੈਣੀ ਹੈ। ਇਹ ਡੈਮੋਕ੍ਰੈਟਿਕ ਪਾਰਟੀ ਹੈ, ਇਹ ਕਿਸੇ ਡਿਕਟੇਟਰ ਦੀ ਜਮਾਤ ਤੇ ਹੈ ਨਹੀਂ ਕੇਜਰੀਵਾਲ ਵਰਗੀ। ਤੋ ਇਸ ਗੱਲ ਕਰਨ ਉਸੇ ਕੰਮ 'ਚ ਹੀ ਲੱਗੇ ਆ ਸਵੇਰ ਦੇ ਜੀ।
ਅੱਛਾ,
ਸਰ, ਕਿਹਾ ਜਾ ਰਿਹਾ ਕਿ ਕਾਂਗਰਸੀ ਕੌਂਸਲਰ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਵੀ ਮੁਲਾਕਾਤ ਲਗਾਤਾਰ ਕਰਦੇ ਨੇ।
ਹਾਂਜੀ।
ਸਰ, ਕਿਹਾ ਜਾ ਰਿਹਾ ਕਾਂਗਰਸੀ ਕੌਂਸਲਰ ਜਿਹੜੇ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਕੈਬਨਿਟ ਮੰਤਰੀ, ਉਹਨਾਂ ਨਾਲ ਵੀ ਮੁਲਾਕਾਤ ਕਰਦੇ ਨੇ।
ਧਾਲੀਵਾਲ ਸਾਹਿਬ ਦਾ ਤੇ ਆਪਣਾ ਮਾਂਜਾ ਜੇ ਲੱਥੇ ਨੂੰ 6 ਮਹੀਨੇ ਹੋਏ ਨੇ, ਉਹਦੇ ਨਾਲ ਕਿਸੇ ਨੇ ਮੀਟਿੰਗ ਕਰਾ ਕੇ ਕੀ ਕਰਨੀ?
ਅੱਛਾ, ਇੱਕ ਜਿਹੜਾ ਤੁਸੀਂ ਹੁਣੇ ਕਿਹਾ ਕਿ ਪੈਸੇ ਦਾ ਤੰਤਰ, ਕਿਆ ਕੌਂਸਲਰਾਂ ਨੂੰ ਪੈਸੇ ਦੀ ਆਫਰ ਹੋ ਰਹੀ ਹੈ ਜੀ?
ਇਸ ਟਾਈਮ 25-25 ਲੱਖ ਦਾ ਰੇਟ ਚੱਲ ਰਿਹਾ।
ਅੱਛਾ ਜੀ।
25-25 ਲੱਖ ਰੁਪਏ ਦਾ ਰੇਟ ਚੱਲ ਰਿਹਾ ਤੇ ਕਹਿ ਰਹੇ ਕਿ ਤੁਹਾਨੂੰ ਉੱਤੇ ਵੀ ਦਵਾਂਗੇ। ਦਵਾਂਗੇ ਉਦੋਂ ਜੋ ਵੋਟਾਂ ਪੈ ਜਾਣਗੀਆਂ।
ਨਹੀਂ, ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੈਂ ਬੋਲ ਤੇ ਪੰਜਾਬੀ ਰਿਹਾ।
ਨਹੀਂ, ਪਰ ਕਿੰਨੇ ਕੁ ਕੌਂਸਲਰਾਂ ਨਾਲ, ਕਿੰਨੇ ਕੌਂਸਲਰਾਂ ਨੂੰ ਨਹੀਂ, ਕਿੰਨੇ ਕੁ ਕੌਂਸਲਰਾਂ ਨੂੰ ਰੀਚ ਕੀਤੀ ਉਹਨਾਂ ਨੇ ਵੈਸੇ?
ਮੈਂ ਪਰਸ਼ੀਅਨ ਦੇ ਵਿੱਚ ਤੇ ਗੱਲ ਨਹੀਂ ਕਰ ਰਿਹਾ। ਬਹੁਤ ਸਾਰਿਆਂ ਨੂੰ ਕੀਤੀ ਹੈ, ਬਟ ਜ਼ਮੀਰ ਵਾਲੇ ਨਹੀਂ ਮੰਨੇ।
ਪਰ ਕੁਝ
ਕੁਝ ਬੇਜ਼ਮੀਰੇ ਜਿਹੜੇ ਹੁੰਦੇ ਨੇ, ਕੋਈ ਬੇਜ਼ਮੀਰੇ ਹੁੰਦੇ ਨੇ, ਉਹਨਾਂ ਨਾਲ ਗੱਲਬਾਤ
ਬਾਜਵਾ ਸਾਹਿਬ,
ਉਹਨਾਂ ਦੀ ਗਿਣਤੀ ਕਿੰਨੀ ਕੁ ਹੈ?
ਨਹੀਂ, ਉਹ ਮੈਂ ਨਹੀਂ ਦੱਸ ਸਕਦਾ। ਮੈਂ ਤਾਂ ਤੁਹਾਨੂੰ ਇੰਨਾ ਦੱਸਿਆ, ਮੇਅਰ 100% ਕਾਂਗਰਸ ਦਾ ਬਣੇਗਾ। ਇੱਥੇ ਕੋਈ ਖੀਰਾ, ਕੋਈ ਟਮਾਟਰ ਨਹੀਂ ਲੱਭੇਗਾ।
ਅੱਛਾ, ਕਾਰਨ ਕੀ ਹੈ?
ਚੰਡੀਗੜ੍ਹ ਵਿਖੇ
ਸਬਜ਼ੀਆਂ ਦੇ ਰੇਟ ਤੇ ਬੜੇ ਤੇਜ਼ ਨੇ।
ਮੁੱਖ ਸਕੱਤਰ ਸਰ ਲਾ ਦਿੱਤਾ।
ਇਸੇ ਗੱਲ ਕਰ ਸਬਜ਼ੀਆਂ ਦੇ ਰੇਟ ਬਹੁਤ ਤੇਜ਼ ਨੇ, ਤਾਂ ਹੀ ਕਿਚਨ ਵਿੱਚ ਲੱਭ ਨਹੀਂ ਰਹੀਆਂ। ਹਾਂ।
ਸਰ, ਚੰਡੀਗੜ੍ਹ ਯੂਨੀਅਨ ਟੈਰੀਟਰੀ ਦੇ ਮੁੱਖ ਸਕੱਤਰ ਤੇ ਲਾ ਦਿੱਤਾ ਗਿਆ ਸਰ।
ਉਹਦੇ ਬਾਰੇ ਵੀ ਅਸੀਂ ਬਹੁਤ ਜਲਦੀ ਗੱਲ ਕਰ ਰਹੇ ਹਾਂ। ਸਾਰਾ ਕੰਮ ਜਿਹੜਾ ਹੈ, ਸੈਂਟਰਲ ਗਵਰਨਮੈਂਟ ਬੇਸਿਕਲੀ ਪੰਜਾਬ ਦਾ ਹੱਕ ਮਾਰ ਰਹੀ ਹੈ।
ਇਹ ਮੁੱਖ ਮੰਤਰੀ
ਜਿਹੜਾ ਬਕਾਇਦਾ ਤੌਰ 1966 ਦੇ ਵਿੱਚ ਐਗਰੀਮੈਂਟ ਹੋਇਆ ਸੀ, ਉਹਦੇ ਵਿੱਚ ਪੰਜਾਬ ਦਾ ਕੈਪੀਟਲ ਚੰਡੀਗੜ੍ਹ ਪੱਕੇ ਤੌਰ ਹੈ ਤੇ ਹਰਿਆਣੇ ਨੂੰ ਥੋੜੀ ਦੇਰ ਵਾਸਤੇ ਇਸਤੇਮਾਲ ਕਰਨ ਵਾਸਤੇ ਦਿੱਤਾ ਜਾ ਰਿਹਾ ਸੀ। ਜਿਹੜੀਆਂ ਚੇਂਜਸ ਕੀਤੀਆਂ ਨੇ ਯੂਨੀਅਨ ਹੋਮ ਮਿਨਿਸਟਰੀ ਨੇ, ਅਸੀਂ ਸਟਰੋਂਗਲੀ ਕੰਡੈਮ ਕਰ ਰਹੇ ਹਾਂ ਤੇ ਬਹੁਤ ਜਲਦੀ ਸਾਰੀ ਪਾਰਟੀ ਇਕੱਠੇ ਹੋ ਕੇ ਲੋਹੜੀ ਤੋਂ ਬਾਅਦ ਇਹਦੇ ਤੇ ਅਸੀਂ ਕੋਈ ਵੱਡਾ ਫੈਸਲਾ ਲਵਾਂਗੇ।
ਪੰਜਾਬ ਸਰਕਾਰ ਦਾ ਸਰ ਕਿਸ ਤਰ੍ਹਾਂ ਰੋਲ ਵੇਖਦੇ ਹੋ ਸਾਰੇ?
ਚੁੱਪ ਕਿਉਂ ਆ ਭਗਵੰਤ ਮਾਨ?
ਭਗਵੰਤ ਮਾਨ ਬੰਦਾ ਉਹ ਜਿਹੜੀ ਹੈ, ਉਹ ਜਿਹੜਾ ਮਜ਼ਦੂਰ ਕਿਹੜਾ ਹੁੰਦਾ ਜਿਹਦੀਆਂ ਬਾਹਾਂ ਪਿੱਛੇ ਬੰਨੀਆਂ ਹੁੰਦੀਆਂ, ਬੰਧੂ, ਬੰਧੂ ਮਜ਼ਦੂਰ ਹੈ ਇਸ ਟਾਈਮ ਭਾਰਤੀ ਜਨਤਾ ਪਾਰਟੀ ਦੀ ਹੋਮ ਮਿਨਿਸਟਰੀ ਦਾ।
ਬੰਦੂ ਬੰਦੂ। ਹੂੰ
ਇਹ ਬੰਧੂ ਦੀਆਂ ਲੱਤਾਂ ਬੰਨ੍ਹ ਲਈਆਂ ਕੇਜਰੀਵਾਲ ਨੇ ਤੇ ਬਾਹਾਂ ਬੰਨ੍ਹ ਲਈਆਂ ਨੇ ਹੋਮ ਮਿਨਿਸਟਰੀ ਨੇ।
ਹੂੰ ਤੇ ਕੀ ਫਿਰ ਮੁੱਖ ਮੰਤਰੀ ਆਖਿਰਕਾਰ ਸਟੇਟ ਦਾ, ਉਹਦਾ ਬਣਦਾ ਹੈ ਬੋਲਣਾ।
ਇਹ ਕੀ ਬੋਲੇਗਾ? ਇਹ ਮੁੱਖ ਘੱਟ ਦੁੱਖ ਬਹੁਤ ਹੈ।
ਹੂੰ
ਦੁੱਖ ਮੰਤਰੀ ਇਹ, ਹਰ ਵਰਗ ਨੂੰ ਇਸ ਟਾਈਮ ਦੁੱਖ ਪਹੁੰਚਾਇਆ ਜਾ ਰਿਹਾ। ਸਾਰਿਆਂ ਨਾਲੋਂ ਵੱਧ ਦੁੱਖ ਤੇ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ ਉਹਨਾਂ 'ਚ ਹੋ ਰਿਹਾ, ਕਿਉਂਕਿ ਫਿਰੌਤੀਆਂ ਦੀਆਂ ਚਿੱਠੀਆਂ ਆ ਰਹੀਆਂ, ਟੈਲੀਫੋਨ ਆ ਰਹੇ ਨੇ, ਬੰਬ ਬਲਾਸਟ ਹੋ ਰਹੇ ਨੇ, ਕਾਰੋਬਾਰ ਕਿਸੇ ਦਾ ਚੱਲ ਨਹੀਂ ਰਿਹਾ, ਜ਼ਿੰਦਗੀ ਕਿਸੇ ਦੀ ਮਹਿਫੂਜ਼ ਨਹੀਂ।
ਹੂੰ ਹੂੰ
ਇਹ ਮੁੱਖ ਮੰਤਰੀ ਨਹੀਂ, ਇਹ ਹੁਣ ਦੁੱਖ ਮੰਤਰੀ ਰਹਿ ਗਏ।
ਅੱਛਾ, ਜੋ ਪੰਜਾਬ ਦੇ ਜੋ ਹਾਲਾਤ ਨੇ ਉਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਬਸ ਠੀਕ, ਆਓ।
ਕਿਉਂਕਿ ਜਿਸ ਤਰੀਕੇ ਨਾਲ ਹੁਣ ਤੁਸੀਂ ਕਹਿ ਰਹੇ ਹੋ ਖਰੀਦ ਫਰੋਖਤ ਤੱਕ ਕੌਂਸਲਰਾਂ ਦੀ ਹੋਣੀ ਸ਼ੁਰੂ ਹੋ ਗਈ ਹੈ, ਔਰ ਕਿਉਂਕਿ ਪਾਰਟੀ ਕਹਿੰਦੀ ਸੀ ਸਾਡਾ ਸਵਰਾਜ ਏਜੰਡਾ।
ਤੇ ਕਿਉਂਕਿ ਇਹ ਅੰਨਾ ਹਜ਼ਾਰੇ ਦੀ ਮੂਵਮੈਂਟ ਚੋਂ ਨਿਕਲੀ ਹੋਈ ਜਮਾਤ ਹੈ ਨਾ, ਕਹਿੰਦੀ ਸੀ ਅਸੀਂ ਵੱਖਰੇ ਹਾਂ, ਵੱਖਰਾ ਕੰਮ ਕਰਕੇ ਵਿਖਾ ਰਹੇ ਨੇ।
ਅੱਛਾ, ਮੇਅਰ ਦੇ ਨਾਮ ਦੇ ਉੱਤੇ ਕੋਈ ਸਹਿਮਤੀ ਬਣੀ ਹੈ ਜੀ? ਕੋਈ ਕਿਹੜਾ ਮੇਅਰ ਹੋਏਗਾ?
ਮੈਂ ਕਹਿੰਦਾ ਮੈਂ ਤੁਹਾਨੂੰ ਨਹੀਂ ਦੱਸਣਾ, ਸਾਰਾ ਕੁਝ ਬਾਕੀ ਹੋ ਗਿਆ। ਆਓ ਜੀ।
ਅੱਛਾ ਜੀ, ਠੀਕ ਹੈ।
ਅੰਮ੍ਰਿਤਸਰ ਦੀ ਜਿਹੜੀ ਮੇਅਰ ਦੀ ਜਿਹੜੀ ਚੋਣ ਹੈ, ਇਹਨੂੰ ਵਿਚਾਰਿਆ ਔਰ ਵਿਚਾਰ ਕਰਨ ਤੋਂ ਬਾਅਦ ਹਰੀਸ਼ ਜੀ ਸਾਡੇ ਬਹੁਤ ਸੀਨੀਅਰ ਲੀਡਰ ਨੇ, ਚੇਅਰਮੈਨ ਕੈਂਪੇਨਿੰਗ ਕਮੇਟੀ ਨੇ, ਮੈਂਬਰ ਆਫ ਪਾਰਲੀਮੈਂਟ ਰਹੇ ਨੇ। ਐਡੇ ਵੱਡੇ ਕੱਦ ਦੇ ਲੀਡਰ ਨੂੰ ਮੇਅਰ ਦੀ ਇਸ ਚੋਣ ਵਾਸਤੇ ਇੱਥੇ ਆਬਜ਼ਰਵਰ ਲਾਇਆ। ਅੱਜ ਹਰੀਸ਼ ਜੀ ਦਾ ਆਉਣਾ, ਅੱਜ ਅਸੀਂ ਸਾਰੇ ਲੀਡਰ ਸਾਹਿਬਾਨਾਂ ਨਾਲ ਇੱਕ ਗੱਲਬਾਤ ਕੀਤੀ ਹੈ, ਮੀਟਿੰਗ ਕੀਤੀ ਹੈ ਔਰ ਸਭ ਨੇ ਬਹੁਤ ਸਾਰੀਆਂ ਗੱਲਾਂ ਹੋਈਆਂ। ਸਭ ਨੇ ਹਰੀਸ਼ ਜੀ ਨੂੰ ਇਹ ਯਕੀਨ ਦਿਵਾਇਆ ਕਿ ਜੋ ਕਾਂਗਰਸ ਪਾਰਟੀ ਫੈਸਲਾ ਲਏਗੀ, ਜਿਸ ਤਰੀਕੇ ਦਾ ਫੈਸਲਾ ਲਏਗੀ, ਜਿਹਨੂੰ ਵੀ ਮੇਅਰ ਬਣਾਉਣਾ ਚਾਹੁੰਦੀ ਹੋਏਗੀ, ਅਸੀਂ ਤੁਹਾਡੇ ਹੁਕਮਾਂ ਦੀ ਪਾਲਣਾ ਕਰਾਂਗੇ। ਸੋ ਇਹ ਕਦੇ ਨਹੀਂ ਹੋਇਆ, ਇਹ ਪਹਿਲਾ ਨਵੀਂ ਪਿਰਤ ਹੈ ਕਾਂਗਰਸ ਪਾਰਟੀ ਦੇ ਵਿੱਚ ਕਿ ਕਾਂਗਰਸ ਪਾਰਟੀ ਛੋਟੇ ਤੋਂ ਛੋਟੀ ਚੀਜ਼ ਨੂੰ ਵੀ ਗੰਭੀਰਤਾ ਦੇ ਨਾਲ ਵਿਚਾਰ ਕਰਕੇ ਸਾਡੇ ਆਬਜ਼ਰਵਰ ਭੇਜ ਕੇ ਇਹਨੂੰ ਨਜਿੱਠਣ ਦੇ ਲਈ, ਕਿਉਂਕਿ ਸਰਕਾਰ ਹੈ ਰੋਜ਼ ਵਿਉਂਤਬੰਦੀ ਕਰ ਰਹੀ ਹੈ, ਸਰਕਾਰ ਨੇ ਵੱਡੇ ਵੱਡੇ ਅਫਸਰ ਲਾ ਦਿੱਤੇ ਗਏ ਨੇ, ਸਾਰੀ ਪੁਲਿਸ ਪ੍ਰਸ਼ਾਸਨ ਤੇ ਸਿਵਲ ਅਧਿਕਾਰੀ ਲੱਗੇ ਨੇ, ਉਹੀ ਹਾਰਸ ਟ੍ਰੇਡਿੰਗ ਦੀ ਗੱਲ ਹੋ ਰਹੀ ਹੈ, ਕਿਸੇ ਨੂੰ ਇੱਧਰ ਲੈ ਕੇ ਜਾਣ ਦੀ, ਇੱਧਰ ਦੀ। ਪਰ ਸਾਨੂੰ ਪੂਰਨ ਯਕੀਨ ਹੈ ਸਾਡੇ ਲੀਡਰ ਸਾਹਿਬਾਨਾਂ ਤੇ ਤੇ ਸਾਡੇ ਸਾਰੇ ਦੇ ਸਾਰੇ ਚੁਣੇ ਹੋਏ ਜਿਹੜੇ ਸਾਡੇ ਕੌਂਸਲਰ ਨੇ ਉਹਨਾਂ ਤੇ ਕਿ ਉਹ ਇੱਕ ਮੁੱਠ ਤੇ ਏਕਤਾ ਦਾ ਸਬੂਤ ਦਿੰਦੇ ਹੋਏ, ਔਰ ਅਸੀਂ ਹਰੀਸ਼ ਚੌਧਰੀ ਜੀ ਦੀ ਅਗਵਾਈ ਦੇ ਵਿੱਚ ਔਰ ਕਾਂਗਰਸ ਪਾਰਟੀ ਖੜਗੇ ਸਾਹਿਬ ਦੀ ਅਗਵਾਈ ਦੇ ਵਿੱਚ, ਰਾਹੁਲ ਗਾਂਧੀ ਜੀ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਅਸੀਂ ਕਾਂਗਰਸ ਪਾਰਟੀ ਦਾ ਮੇਅਰ ਬਣਾਵਾਂਗੇ।
ਸਰ, ਹਾਰਸ ਟ੍ਰੇਡਿੰਗ ਦੀ ਗੱਲ ਕਰ ਰਹੇ ਹੋ ਕਿ ਖਰੀਦੋ ਫਰੋਖਤ ਹੋ ਰਹੀ ਹੈ? ਆਫਰ ਕਿੰਨੇ ਦੀ ਹੋਈ ਹੈ ਕੀ?
ਸੋ ਜਿਹੜੀਆਂ ਸਾਡੇ ਕੋਲੇ ਆ ਰਹੇ, ਅਸੀਂ ਕੋਈ ਐ ਸਾਨੂੰ ਫੋਨ ਤਾਂ ਨਹੀਂ ਆਇਆ, ਲੇਕਿਨ ਜਿਹੜੇ ਸਾਨੂੰ ਬੰਦੇ ਦੱਸ ਰਹੇ ਆ, ਸਾਡੇ ਲੋਕ ਦੱਸ ਰਹੇ ਨੇ, ਕੌਂਸਲਰ ਸਾਹਿਬਾਨ ਦੱਸ ਰਹੇ ਨੇ, ਇੱਧਰ ਉੱਧਰ ਦੀਆਂ ਗੱਲਾਂ। ਸੋ ਇਹ ਸਾਰੀਆਂ ਕਹਾਣੀਆਂ ਆ ਰਹੀਆਂ ਹੈ ਕਿ ਸਾਡੇ ਤੇ ਦਬਾਅ ਬਣਾਇਆ ਜਾ ਰਿਹਾ, ਡਰ ਦਾ ਦਬਾਅ ਹੈ, ਕੋਈ ਕਹਿੰਦਾ ਪੈਸੇ ਲੈ ਲਓ, ਕੋਈ ਕਹਿੰਦਾ ਇੰਨੇ ਲੈ ਲਓ, ਲੇਕਿਨ ਸਾਡੇ ਜਿਹੜੇ ਕਾਂਗਰਸ ਦੇ ਕੌਂਸਲਰ ਨੇ ਉਹ ਪੂਰੇ ਕਾਇਮ ਦ੍ਰਿੜਤਾ ਦੇ ਨਾਲ ਡਟੇ ਹੋਏ।
ਕਿੰਨਿਆਂ ਕੁ ਨੂੰ ਆਫਰ ਆਈ ਹੈ ਜੀ?
ਸਰ, ਇਹ ਮੈਨੂੰ ਤੁਹਾਨੂੰ ਇਹ ਕਹਾਂ ਕਿ ਮੈਂ ਨੰਬਰ ਦੀ ਜਾਣਕਾਰੀ ਨਹੀਂ ਦਿਆਂਗਾ। ਕੋਸ਼ਿਸ਼ ਕੀਤੀ ਆ ਉਹਨਾਂ ਨੇ ਆਪਦੇ ਜਾਣੇ ਸੰਨ ਲਾਉਣ ਦੀ, ਲੇਕਿਨ ਉਹ ਹਜੇ ਤੱਕ ਸੰਨ ਲੱਗ ਨਹੀਂ ਸਕਿਆ।
ਵੜਿੰਗ ਸਾਹਿਬ, ਤੁਸੀਂ ਸਾਰਿਆਂ ਨਾਲ ਮੀਟਿੰਗ ਕੀਤੀ ਹੈ, ਕਿਸ ਨਾਮ ਦੀ ਚਰਚਾ ਚਰਚਾ ਕਿਸ ਨਾਮ?
ਅੱਛਾ ਸਰ, ਪਰ ਕੀ ਨਾਮ ਦੀ ਕੋਈ ਚਰਚਾ, ਕੋਈ ਫਾਈਨਲ ਸਰ?
ਸਭ ਹਜੇ ਕਿਸੇ ਪ੍ਰਕਾਰ ਦੇ ਕਿਸੇ ਨਾਮ ਦੀ ਚਰਚਾ ਨਹੀਂ ਹੋਈ, ਕਿਉਂਕਿ ਇਹ ਜਿਹੜਾ ਅਧਿਕਾਰ ਹੈ ਇਹ ਹਰੀਸ਼ ਚੌਧਰੀ ਜੀ ਨੂੰ ਐਜ਼ ਬੀਇੰਗ ਏ ਆਬਜ਼ਰਵਰ ਹੈ ਔਰ ਇੱਥੋਂ ਸਾਰਿਆਂ ਨਾਲ ਮੇਰਾ ਖਿਆਲ ਸਲਾਹ ਕਰਕੇ ਹਰੀਸ਼ ਚੌਧਰੀ ਜੀ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਕੇਸੀ ਵੇਣੂਗੋਪਾਲ ਨਾਲ ਗੱਲ ਕਰਕੇ ਧਿਆਨ ਚ ਲਿਆ ਕੇ ਫਿਰ ਜੋ ਵੀ ਕਾਂਗਰਸ ਹਾਈ ਕਮਾਂਡ ਦਾ ਫੈਸਲਾ ਹੋਏਗਾ, ਆਬਜ਼ਰਵਰ ਸਾਹਿਬ ਦਾ ਫੈਸਲਾ ਹੋਏਗਾ, ਤੇ ਉਹ ਸਾਰੇ ਜਾਣਿਆਂ ਦੇ ਸਹਿਮਤੀ ਦੇ ਨਾਲ ਲਾਗੂ ਕਰ। ਬਸ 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 ਬਸ।
ਅੱਛਾ ਸਰ, ਇੱਕ ਆਖਰੀ ਸਵਾਲ ਹੈ ਤੁਹਾਡੇ ਤੋਂ ਕਿ ਹਾਂਜੀ ਚੌਧਰੀ ਸਾਹਿਬ, ਕੀ ਉਨ ਕਹਿਣਾ ਚਾਹੋਗੇ ਸਰ ਜਿਸ ਤਰ੍ਹਾਂ ਇੱਥੇ?
जो बदलाव के नाम की राजनीति की बात करते थे आम आदमी पार्टी, इन म्युनिसिपल इलेक्शन के अंदर उनकी राजनीतिक जो सोच और तरीका आज पूरा पंजाब जान चुका है।
ਜੀ।
इस तरह के हालात बने हुए हैं, जिस तरह से पर्चों को उन्होंने खारिज करवाया, कैंडिडेचर को, अब जो दबाव आज राजनीतिक तौर के ऊपर पंजाब के अंदर लगभग समाप्त हो चुकी आम आदमी पार्टी पुलिस के बलबूते के ऊपर, प्रशासन के बलबूते के ऊपर पंजाब के अंदर इनकॉर्पोरेशन बनाने का प्रयास कर रही है। ये पंजाब के जनता भी अब ये महसूस कर चुकी कि कथनी कुछ और करनी कुछ। अमृतसर मेयर इलेक्शन के अंदर यहाँ के पीसीसी प्रेसिडेंट अमरिंदर सिंह जी और सीएलपी प्रताप सिंह बाजवा जी ने सब काउंसलर से मीटिंग करी और उन्होंने सर्वसम्मति से ये बात रखी कि जो पार्टी का फैसला होगा वो सब मानेंगे। आने वाले समय के अंदर पार्टी फैसला लेगी।
हरीश जी, चंडीगढ़ में मुख्य सकੱਤਰ नियुक्त किया गया, कैसे देखते हो सर आप?
हैं?
केंद्र की ओर से।
चंडीगढ़ में यूनियन टेरिटरी में मुख्य सकੱਤਰ नियुक्त किया गया।
मैं समझा नहीं हूं।
सर, चंडीगढ़ यूनियन टेरिटरी।
नहीं सरकार की ओर से।
ਉਹ ਯਾਰ ਹੁਣ
अच्छा सर, नाम कब फाइनल होगा ये बता दीजिए, क्योंकि
ये नाम जैसे ही इलेक्शन डिक्लेयर होंगे, नाम का फैसला कर लिया जाएगा।
अच्छा, कांग्रेस ऑलरेडी 5 शॉर्ट चल रही है क्योंकि 41 है, अब 46 की जरूरत है। इसके ऊपर क्या मंथन हुआ है जी?
नहीं, वो पूरी की पूरी रणनीति हम लोग बना चुके हैं और पूरा विश्वास है कि अमृतसर के अंदर कांग्रेस का मेयर बनेगा।
ਬਲਕਿ ਸਹਿਮਤੀ ਹੋ ਗਈ ਹੈ।
ਅੱਛਾ ਜੀ।
ਔਰ ਸਹਿਮਤੀ ਇਹ ਹੈ ਕਿ ਕਾਂਗਰਸ ਪਾਰਟੀ ਆਪਣਾ ਮੇਅਰ ਬਣਾ ਰਹੀ ਹੈ ਔਰ ਸਰਬਸੰਮਤੀ ਦੇ ਨਾਲ ਬਣਾ ਰਹੀ ਹੈ। ਔਰ ਕਿਉਂਕਿ ਕਾਂਗਰਸ ਹਾਈਕਮਾਨ ਨੇ ਹਰੀਸ਼ ਚੌਧਰੀ ਜੀ ਨੂੰ ਅਬਜ਼ਰਵਰ ਬਣਾ ਕੇ ਇੱਥੇ ਭੇਜਿਆ, ਉਹ ਸਾਰਿਆਂ ਦੇ ਕੋਲੋਂ, ਲੀਡਰਾਂ ਕੋਲੋਂ ਉਹਨਾਂ ਫੀਡਬੈਕ ਲੈ ਲਈ। ਹੁਣ ਜਲਦੀ ਹੀ ਬਾਕੀ ਕੌਂਸਲਰਾਂ ਦੇ ਨਾਲ ਵੀ ਉਹ ਗੱਲਬਾਤ ਕਰਨਗੇ ਔਰ ਸਾਰਿਆਂ ਦੀ ਸਹਿਮਤੀ ਦੇ ਨਾਲ ਕਾਂਗਰਸ ਪਾਰਟੀ ਆਪਣਾ ਮੇਅਰ ਬਣਾਏਗੀ ਔਰ ਕਾਂਗਰਸ ਪਾਰਟੀ ਮੇਅਰ ਬਣਾਉਣ ਲਈ ਤਿਆਰ ਹੈ।
ਕਿਹਦੇ ਨਾਮ ਤੇ ਚਰਚਾ ਹੋਈ ਜੀ?
ਅੱਛਾ, ਨਾਮ ਕਿਹਦੇ ਨਾਮ ਤੇ?
ਚਰਚਾ ਕਿਸ ਨਾਮ ਤੇ ਹੋਈ?
ਮੈਂ ਤੁਹਾਨੂੰ ਇਹ ਕਿਹਾ ਕਿ ਅਜੇ ਚਰਚਾ ਚੱਲ ਰਹੀ ਹੈ ਔਰ ਸਾਰਿਆਂ ਦੀ ਫੀਡਬੈਕ ਲਈ ਜਾ ਰਹੀ ਹੈ, ਲੇਕਿਨ ਇਹ ਗੱਲ ਤੁਹਾਨੂੰ ਮੈਂ ਕਹਿ ਰਿਹਾ ਕਿ ਕਾਂਗਰਸ ਦਾ ਮੇਅਰ ਹੋਏਗਾ, ਇਹ ਸਪਸ਼ਟ ਆ।
ਪਰ ਉਹ ਕਹਿ ਰਹੇ ਕਿ 20-25 ਲੱਖ ਦੇ ਵਿੱਚ ਖਰੀਦੋ ਫਰੋਖਤ ਵੀ ਹੋ ਰਹੀ ਹੈ।
ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਸਾਡਾ ਕਾਂਗਰਸ ਦਾ ਕੌਂਸਲਰ ਕੋਈ ਵਿਕਣ ਲਈ ਤਿਆਰ ਨਹੀਂ ਹੈ, ਲੇਕਿਨ ਸਰਕਾਰ ਆਪਣੇ ਤੌਰ ਦੇ ਉੱਪਰ ਪੁਲਿਸ ਦਾ ਦਬਾਅ, ਲਾਲਚ ਦੇ ਕੇ ਔਰ ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜੇ ਕੌਂਸਲਰਾਂ ਦੀ ਖਰੀਦੋ ਫਰੋਖਤ ਕਰਨਾ ਚਾਹੁੰਦੀ ਹੈ, ਅਸੀਂ ਹਰ ਤਰ੍ਹਾਂ ਦੇ ਨਾਲ ਇਹਨਾਂ ਦੀ ਖਰੀਦੋ ਫਰੋਖਤ ਨੂੰ ਰੋਕਾਂਗੇ।
ਕਿੰਨੇ ਕੁ ਬੰਦਿਆਂ ਨੂੰ ਹੋਈ ਹੈ ਜੀ ਇਦਾਂ ਦੀ ਆਫਰ?
ਸਾਡਾ ਕੋਈ ਬੰਦਾ ਅੱਜ ਤੱਕ ਨਹੀਂ ਗਿਆ।
ਨਹੀਂ, ਆਫਰ ਤੇ ਹੋਈ।
ਆਫਰ ਦੀ ਗੱਲ ਕੋਈ ਹੈ ਹੀ ਨਹੀਂ, ਕੋਈ ਜਾਣ ਲਈ ਤਿਆਰ ਨਹੀਂ ਹੈ, ਆਫਰ ਨੇ ਕੀ ਕਰਨਾ ਹੈ? ਲੇਕਿਨ ਮੈਂ ਤੁਹਾਨੂੰ ਕਿਹਾ ਕਿ ਕਾਂਗਰਸ ਪਾਰਟੀ ਆਪਣਾ ਮੇਅਰ ਬਣਾਏਗੀ। ਹੁਣ 2 ਦਿਨ ਬਾਅਦ ਦੁਬਾਰਾ ਤੋਂ ਇਹ ਮੀਟਿੰਗ ਫਿਰ ਦੁਬਾਰਾ ਹੋਏਗੀ, ਸਾਰੀ ਲੀਡਰਸ਼ਿਪ ਦੇ ਨਾਲ ਗੱਲਬਾਤ ਕੀਤੀ ਜਾਏਗੀ ਔਰ ਸਾਰੇ ਜਣੇ ਬੈਠ ਕੇ ਰਾਜਾ ਵੜਿੰਗ ਜੀ, ਪ੍ਰਤਾਪ ਬਾਜਵਾ ਜੀ ਔਰ ਹਰੀਸ਼ ਚੌਧਰੀ ਜੀ, ਉਹ ਆ ਕੇ ਦੁਬਾਰਾ ਤੋਂ ਇਹ 2 ਦਿਨ ਬਾਅਦ ਫਿਰ ਐਕਸਰਸਾਈਜ਼ ਕਰਨਗੇ। ਸਾਰਿਆਂ ਨੂੰ ਮਿਲ ਕੇ ਜਲਦੀ ਹੀ ਇੱਕ ਨਾਂ ਦਾ ਫੈਸਲਾ ਹੋ ਜਾਏਗਾ।
ਪਰ ਉਹ ਆਮ ਆਦਮੀ ਪਾਰਟੀ ਫਿਰ ਕਿਸ ਬੇਸ ਤੇ ਕਹਿ ਰਹੀ ਹੈ? ਉਹ ਕਹਿੰਦੇ ਜੀ
ਉਹਨਾਂ ਬੇਸਲੈਸ ਹੈਗੀ ਆ, ਬੇਸਲੈਸ ਆ, ਜਿਹੜੇ ਹੈ ਹੀ ਬੇਸਲੈਸ, ਉਹਨਾਂ ਦਾ ਬੇਸ ਕੀ ਹੋ ਸਕਦਾ? ਉਹਨਾਂ ਦਾ ਕਿਸੇ ਤਰ੍ਹਾਂ ਦਾ ਕੋਈ ਬੇਸ ਨਹੀਂ, ਉਹਨਾਂ ਦਾ ਕੋਈ ਕਿਸੇ ਨਾਲ ਗੱਲ ਨਹੀਂ।
24 ਦੇ ਹੋਣ ਦੇ ਬਾਵਜੂਦ ਉਹ ਕਹਿ ਰਹੇ ਨੇ ਜੀ ਆਪਾਂ ਤੁਹਾਨੂੰ ਮੇਅਰ ਬਣਾ ਕੇ ਦਿਖਾਵਾਂਗੇ।
ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਕਿਸ ਆਧਾਰ ਦੇ ਉੱਪਰ ਅਸੀਂ ਇਹ ਗੱਲ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਡੈਮੋਕ੍ਰੇਸੀ ਦੀ ਦੁਹਾਈ ਦਿੰਦੇ ਸੀਗੇ ਭਗਵੰਤ ਮਾਨ ਜੀ, ਕੇਜਰੀਵਾਲ ਜੀ, ਜਿਹੜੇ ਡੈਮੋਕ੍ਰੇਸੀ ਦੀ ਦੁਹਾਈ ਦਿੰਦੇ ਸੀਗੇ, ਅੱਜ ਉਹ ਡੈਮੋਕ੍ਰੇਸੀ ਕਿਸ ਜਗ੍ਹਾ ਦੇ ਉੱਪਰ ਹੈ ਔਰ ਕਿਉਂ ਖਰੀਦੋ ਫਰੋਖਤ ਹੋ ਰਹੀ ਹੈ, ਕਿਉਂ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂ ਸਰਕਾਰ ਪੁਲਿਸ ਪ੍ਰਸ਼ਾਸਨ ਦਾ ਦਬਾਅ ਪਾ ਰਹੀ ਹੈ? ਇਹ ਗੱਲ ਲੋਕੀ ਇਸ ਗੱਲ ਦੇ ਸਵਾਲ ਦਾ ਜਵਾਬ ਮੰਗਦੇ ਆ।
ਹਜੇ ਕੋਈ ਸਹਿਮਤੀ ਨਹੀਂ ਹੋਈ। ਅਸੀਂ ਸਾਰਿਆਂ ਨੂੰ ਦੱਸਤਾ ਵਾ, ਉਹਨਾਂ ਦਾ ਪ੍ਰੋਗਰਾਮ ਦੱਸਤਾ ਵਾ, ਜਿਹਨੂੰ ਹਾਈ ਕਮਾਂਡ ਕਹੇਗੀ ਉਹਨੂੰ ਬਣਾ ਦਾਂਗੇ।
ਤੁਸੀਂ ਕਿਹਦਾ ਨਾਮ ਸੁਜੈਸਟ ਕੀਤਾ ਜੀ?
ਕਿਹਦਾ ਨਾਮ?
ਅਸੀਂ ਨਹੀਂ ਕਿਸੇ ਦਾ ਨਾਂ ਲਿੱਤਾ ਜੀ, ਅਸੀਂ ਹਾਈ ਕਮਾਂਡ ਤੇ ਸੁੱਟੀ ਦੀ ਇਹ ਗੱਲ, ਹੁਣ ਵੀ ਆਹੀ ਗੱਲ ਹੋਈ ਆ। ਹਾਈ ਕਮਾਂਡ ਜਿਹਦਾ ਕਹੇਗੀ ਉਹਨੂੰ ਬਣਾਵਾਂਗੇ ਮੇਅਰ ਆਪਾਂ।
ਅੱਛਾ ਬਾਈ, ਬਾਜਵਾ ਜੀ ਕਹਿ ਗਏ ਨੇ ਕਿ 20 ਤੋਂ ਲੈ ਕੇ 25 ਲੱਖ ਰੁਪਏ ਚ ਕੌਂਸਲਰ ਸੰਪਰਕ ਚ ਨੇ ਆਮ ਆਦਮੀ ਪਾਰਟੀ।
ਆਹੋ, ਉਹ ਹੈਗੇ ਨੇ, ਲੋਕੀ ਉਹਨਾਂ ਨੂੰ, ਆਮ ਆਦਮੀ ਪਾਰਟੀ ਵਾਲੇ ਉਹਨਾਂ ਨੂੰ ਆਫਰ ਕਰਦੇ ਪਏ ਨੇ, ਲੈ ਕੇ ਜਾ ਰਹੇ ਨੇ।
ਆਮ ਆਦਮੀ ਪਾਰਟੀ।
ਹਾਂ,
ਅੱਛਾ, ਕਿੰਨੇ ਕੁ ਬੰਦੇ ਨੇ ਤੇ ਕੌਣ ਕੌਣ ਨੇ ਉਹ?
ਪ੍ਰਧਾਨ ਜੀ, ਕਿਹੜੇ ਕਿਹੜੇ ਕਿੰਨੇ ਕੁ ਬੰਦੇ?
ਉਹ ਐ ਨਹੀਂ ਪਤਾ ਹੁਣ ਕਿਹਦਾ ਕਿਹੜੇ ਬੰਦੇ ਨੇ, ਬੰਦੇ ਮੈਨੂੰ ਨਹੀਂ ਪਤਾ,
ਨਹੀਂ, ਪਰ ਕੁਛ ਤੇ ਨਾਮ ਤੁਹਾਨੂੰ ਪਤਾ ਹੀ ਹੋਣਾ।
ਲੱਗਦਾ ਫਿਰ ਆਮ ਆਦਮੀ ਪਾਰਟੀ ਮੇਅਰ ਬਣਾਉਣ ਜਾ ਰਹੀ
ਮੈਨੂੰ ਨਹੀਂ ਨਾਂ ਦਾ। ਨਹੀਂ, ਕਿਸ ਤਰ੍ਹਾਂ ਬਣਾ ਦੇਗੀ? ਬੰਦੇ ਸਾਡੇ ਕੋਲ ਜ਼ਿਆਦਾ ਵਾ, ਸੰਪਰਕ ਤਦ ਵੀ ਨਹੀਂ ਪੂਰੇ ਹੁੰਦੇ, ਉਹਨਾਂ ਕੋਲ ਤਾਂ 26 ਬੰਦੇ ਆ,
ਜੇ ਸੰਪਰਕ ਕਾਂਗਰਸ ਦੇ
ਨਹੀਂ, ਪਰ ਉਹ ਕਹਿੰਦੇ ਕਿ ਅਸੀਂ ਤਾਂ ਕੱਪ ਬਣਾ ਕੇ ਦਿਖਾਵਾਂਗੇ, ਕਹਿੰਦੇ ਸਾਨੂੰ ਪਤਾ।
26 ਦੇ ਤੁਸੀਂ ਵੇਖ ਹੀ ਲੈਣਾ, ਹੁਣ ਬਣੇਗਾ ਮੇਅਰ ਕਾਂਗਰਸ ਪਾਰਟੀ ਦਾ ਹੀ,
ਅੱਛਾ ਜੀ।
ਕਿੰਨੇ ਕੁ ਦਿਨ ਲੱਗਣਗੇ ਹੋਰ ਪ੍ਰਧਾਨ ਜੀ?
ਬਿਲਕੁਲ ਪੱਕਾ ਬਣੇਗਾ। ਨਹੀਂ, ਜਦੋਂ ਨੋਟੀਫਿਕੇਸ਼ਨ ਹੁਣ ਹੋਇਆ ਵਾ, ਜਦੋਂ ਕਹਿਣਗੇ ਤਾਂ ਸਾਡਾ ਮੇਅਰ ਉਸ ਵੇਲੇ ਬਣੂਗਾ।
ਨਹੀਂ, ਜੇਕਰ ਸਵਾਲ ਹੈ ਕਿ ਕਹਿੰਦੇ ਕੋਈ ਬਾਜਵਾ ਜੀ ਇਹ ਵੀ ਕਹਿ ਗਏ ਕਿ ਜਾਗਦੀ ਜ਼ਮੀਰ ਵਾਲੇ ਸਾਡੇ ਕੋਲ ਨੇ, ਮਰੀ ਜ਼ਮੀਰ ਵਾਲੇ ਚਲੇ ਗਏ ਨੇ, ਉਹ ਮਰੇ।
ਹਾਂਜੀ,
ਸਾਡੇ ਕੋਲ ਜਿਹੜੇ ਬੰਦੇ ਨਾ, ਜਿਹੜੇ ਭੱਜਣ ਵਾਲੇ ਸੀ, ਅਸੀਂ ਉਹਨਾਂ ਨੂੰ ਟਿਕਟਾਂ ਹੀ ਨਹੀਂ ਦਿੱਤੀਆਂ।
ਹਾਂਜੀ। ਨਹੀਂ, ਪਰ ਜਿਹੜੇ ਜਿੱਤੇ ਉਹਨਾਂ 'ਚ ਵੀ ਕੋਈ ਭੱਜ ਗਏ।
ਨਾ ਨਾ, ਸਾਡੇ ਚੋਂ ਨਹੀਂ ਭੱਜੇਗਾ ਬੰਦਾ, ਸਾਡੇ ਬੰਦੇ ਇੱਟ ਵਾਂਗੂ ਆ, 41 ਤੇ 41 ਨਹੀਂ ਹੈਗੇ ਆ।
ਅਕਾਲੀ ਭਾਜਪਾ ਬੰਦੇ ਵੀ ਆਣਗੇ ਆਪਣੇ ਚ ਕਿ ਨਹੀਂ?
ਆਹ ਉਹ ਵੇਖ ਲਾਂਗੇ, ਗੱਲਬਾਤ ਕਰਦੇ ਪਏ ਲੀਡਰਸ਼ਿਪ।
ਨਹੀਂ, ਨਵੇਂ ਬੰਦੇ ਕੋਈ ਆ ਰਹੇ ਕਿ ਨਹੀਂ ਆ ਰਹੇ?
ਮਿਲੇਗਾ ਜੀ ਉਹਨਾਂ ਦਾ? ਹਾਂਜੀ,
ਦੇਖੋ, ਲੀਡਰਸ਼ਿਪ ਗੱਲ ਕਰ ਰਹੀ ਹੈ, ਅਕਾਲੀ ਦਲ ਨਾਲ ਵੀ ਕਰੇਗੀ, ਬੀਜੇਪੀ ਨਾਲ ਵੀ ਕਰੇਗੀ, ਸਾਰੇ ਨਾਲ ਕਰੇਗੀ।
ਸਮਰਥਨ ਦੇਣਗੇ ਤੁਹਾਨੂੰ?
ਆਹੋ ਕਰ ਨਹੀਂ, ਗੱਲ ਕਰਦੇ ਪਏ ਨੇ, ਹਰ ਕਰਦੇ ਪਏ ਨੇ, ਆਪੇ
ਕਾਂਗਰਸ ਆਪਸੀ ਸਹਿਮਤੀ ਹੋ ਰਹੀ ਹੈ।
ਨਹੀਂ, ਪਰ ਇੱਕ ਕਿਹਾ ਜਾ ਰਿਹਾ ਦੋ ਧੜੇ ਨੇ, ਸਾਫ਼ ਤੌਰ ਤੇ ਕਿਹਾ ਜਾ ਰਿਹਾ ਵਿਕਾਸ ਸੋਨੀ ਔਰ ਲੱਕੀ ਦੀ ਇੱਕ ਤਰ੍ਹਾਂ ਦੀ ਲੜਾਈ ਹੈ, ਪਰ ਕਿਹਦੇ ਨਾਮ ਤੇ ਸਹਿਮਤੀ ਬਣਦੀ?
ਗੱਲ ਵੱਡੇ ਲੀਡਰ ਕਰਨੀ। ਕੋਈ ਨਹੀਂ ਜੀ, ਅਜੇ ਕਿਸੇ ਦੀ ਕੋਈ ਲੜਾਈ ਨਹੀਂ ਹੈਗੀ। ਜਿਹਨੂੰ ਆਪਣੇ ਕਹਿਣਗੇ ਸਾਡੀ ਹਾਈ ਕਮਾਂਡ ਤਾਂ ਆਪਾਂ ਉਹ ਤੇ ਮੋਹਰ ਲੱਗੇਗੀ ਸਾਰਿਆਂ ਨੂੰ। ਕੋਈ ਨਹੀਂ ਅੱਜ।
ਬਾਜਵਾ ਸਾਹਿਬ ਵੱਲੋਂ ਕਿਹਾ ਗਿਆ ਕਿ ਇਕਜੁੱਟ ਕਰ ਰਹੇ ਕਾਂਗਰਸ ਨੂੰ।
ਤੁਸੀਂ ਵੀ ਤੇ ਹਾਈ ਕਮਾਨ ਹੀ ਹੋ।
ਨਹੀਂ ਨਹੀਂ, ਮੈਂ ਕਦੋਂ ਹਾਈ ਕਮਾਂਡ ਤੇ ਬੈਠੀ ਅੰਦਰ,
ਹਾਂਜੀ।
ਬਾਜਵਾ ਸਾਹਿਬ ਨੇ, ਬਾਜਵਾ ਸਾਹਿਬ ਵੱਲੋਂ ਕਿਹਾ ਗਿਆ ਇਕਜੁੱਟ ਕਰ ਰਹੇ ਹਾਂ, ਸਾਰਿਆਂ ਨੂੰ ਇਕੱਠੇ ਕਰ ਰਹੇ ਹਾਂ।
ਤੁਹਾਡੇ ਕੋਲ ਬੈਠੀ ਹੈ। ਨਹੀਂ, ਇਕਜੁੱਟ ਹੈਗੇ ਆ, ਕੋਈ ਇਕਜੁੱਟ ਨਹੀਂ ਹੈਗੇ ਜੀ।
ਪਰ ਉਹਨਾਂ ਵੱਲੋਂ ਕਿਹਾ ਗਿਆ ਇਕਜੁੱਟ ਕਰ ਰਹੇ, ਰੋਟੀ ਤੇ ਇਕੱਠੇ ਖਾਧੀ ਜੀ,
ਸਾਰੇ ਇਕੱਠੇ ਰੋਟੀ ਖਾਧੀ ਸਾਰਿਆਂ ਨੇ ਕਿ ਟੇਬਲ ਤੇ ਬਹਿ ਕੇ, ਕੋਈ ਗੱਲ ਇਹੋ ਜਿਹੀ ਨਹੀਂ ਹੈਗੀ ਜੀ।
ਤੇ ਫਿਰ ਇੱਕ ਇੱਕ ਨੂੰ ਕਿਉਂ ਸੱਦਿਆ ਗਿਆ ਸੀ ਜੇ ਇਕੱਠੇ?
ਕਿਹਨੂੰ?
ਕਹਿੰਦੇ ਇੱਕ ਇੱਕ ਕਰ।
ਇੱਕ ਇੱਕ ਕਰਕੇ ਬੁਲਾ ਰਹੇ ਨਾ ਸਾਰਿਆਂ ਨੂੰ।
ਨਾ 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 ਨਾ, ਇੱਥੇ ਕਹੀ ਇੱਕ ਇੱਕ ਨੂੰ ਕੁਛ ਨਹੀਂ, ਮੀਟਿੰਗ 'ਚ ਵੈਸੇ ਗੱਲ।
ਅੱਛਾ, ਮੀਟਿੰਗ 'ਚ ਹੋਇਆ ਕੀ ਫਿਰ ਅੱਜ? ਫਿਰ ਤੂੰ ਤੜਾਕ ਕਹਿੰਦੇ, ਤੂੰ ਤੜਾਕ ਵੀ ਹੋਈ ਕਹਿੰਦੇ ਕਾਫੀ, ਕਹਿੰਦੇ ਜੀ ਉਹ ਆਪਸ 'ਚ ਵੰਡੇ ਗਏ।
ਕੌਣ ਕਹਿੰਦਾ ਤੂੰ ਤੜਕੇ ਹੋਈ ਹੈ? ਕੋਈ ਨਹੀਂ ਵੰਡਿਆ ਗਿਆ ਭਾਈ ਸਾਹਿਬ। ਕੋਈ ਕਵੇ ਤੂੰ ਤੜਕੇ ਹੋਈ ਕਿਰਨ ਨਾਲ, ਇੱਕ ਬੰਦਾ ਵੀ ਕਵੇ ਫਲਾਣੇ ਬੰਦੇ ਨਾਲ ਹੋਈ ਹੈ, ਦੱਸੋ ਮੈਨੂੰ।
ਤੇ ਹੁਣ ਹੱਲ ਕਦੋਂ ਨਿਕਲੇਗਾ? ਮਤਲਬ
ਹਾਲੇ ਜਦੋਂ ਉਹਨਾਂ ਦੀ ਨੋਟੀਫਿਕੇਸ਼ਨ ਹੋਏਗੀ ਤੇ ਉੱਪਰ ਦੱਸਣਾ ਹੋਣਾ ਵੀ ਇਹਨਾਂ ਨੇ ਕਦੋਂ ਇਲੈਕਸ਼ਨ ਕਰਾਉਣੀ ਆ।
ਨੋਟੀਫਿਕੇਸ਼ਨ ਤੇ ਹੋ ਗਈ ਹੈ ਉਹਨਾਂ ਨੇ। ਹੂੰ
ਇਲੈਕਸ਼ਨ ਦਾ ਤੇ ਕਹਿਣ ਵੀ 2 ਦਿਨਾਂ ਨੂੰ ਕਰਾਉਣੀ, ਹਫ਼ਤੇ ਨੂੰ ਕਰਾਉਣੀ, ਤੇ 2 ਮਹੀਨੇ ਨਾਲ ਕਰਾਉਣਗੇ ਫੇਰ।
ਹੂੰ ਤੁਹਾਡੀ ਤਿਆਰੀ
ਠੀਕ ਹੈ।
ਠੀਕ ਆ ਕਿ ਨਹੀਂ?
ਪੂਰੀ ਹੈ?
ਸਾਡੀ ਪੂਰੀ, ਸਾਡਾ ਮੇਅਰ ਬਣੇਗਾ ਕਾਂਗਰਸ ਦਾ।
ਪਰ ਪੰਜ ਬਾਕੀ ਕਿੱਥੋਂ ਲਿਆਓਗੇ?
ਉਹ ਫਿਰ ਤੁਹਾਡੇ ਸਾਹਮਣੇ ਆਣਗੇ, ਤੁਸੀਂ ਵੇਖ ਹੀ ਲੈਣਾ।